ਲਗਾਤਾਰ ਅਸੀਂ ਕਹਿ ਸਕਦੇ ਹਾਂ ਕਿ ਕਈ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ ਤਮੰਨਾ, ਉੱਥੇ ਹੀ ਬੂਥ ਕਿਊ ਐਪ ਜਿਹੜੀ ਹੈ ਉਹ ਵੀ ਲਾਂਚ ਕੀਤੀ ਗਈ ਹੈ ਔਰ ਇਹ ਕਾਫੀ ਕਮਾਲ ਦੀ ਐਪ ਹੈ। ਜੇਕਰ ਗੱਲ ਕੀਤੀ ਜਾਏ ਕਿ ਜਿਹੜੇ ਵੋਟਰ ਨੇ ਉਹ ਪਹਿਲਾਂ ਹੀ ਜਿਹੜਾ ਹੈ ਉਹ ਤਿਆਰੀਆਂ ਨੂੰ ਲੈ ਕੇ ਦੇਖ ਸਕਦੇ ਨੇ। ਹਾਲਾਂਕਿ ਵੋਟਰ ਜਿਹੜੇ ਨੇ ਉਹ ਪੋਲਿੰਗ ਸਟੇਸ਼ਨ ਤੇ ਆ ਕੇ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਔਰ ਜਿਹੜੀ ਬੂਥ ਕਿਊ ਐਪ ਹੈ ਉਹ ਇਸੇ ਲਈ ਲਾਂਚ ਕੀਤੀ ਗਈ ਹੈ ਤਾਂ ਜੋ ਜਿਹੜੇ ਵੋਟਰ ਨੇ ਉਹ ਘਰ ਬੈਠ ਕੇ ਇਹ ਦੇਖ ਸਕਣ ਕਿ ਪੋਲਿੰਗ ਸਟੇਸ਼ਨ ਤੇ ਕਿੰਨੀ ਲੰਬੀ ਲਾਈਨ ਹੈ ਜਾਂ ਉਹਨਾਂ ਨੂੰ ਲਾਈਨ ਦੇ ਵਿੱਚ ਜ਼ਿਆਦਾ ਖੜੇ ਤਾਂ ਨਹੀਂ ਹੋਣਾ ਪਏਗਾ। ਸੋ ਗਰਮੀ ਦੇ ਚਲਦੇ ਹੀ ਜਿਹੜਾ ਹੈ ਇਹ ਲਾਈਨਾਂ ਦੇ ਵਿੱਚ ਹੁਣ ਖੜਨ ਦੀ ਉਹਨਾਂ ਨੂੰ ਜ਼ਿਆਦਾ ਲੋੜ ਨਹੀਂ ਪਏਗੀ। ਹਰਪ੍ਰੀਤ ਪੁਰੀ ਜਿਹੜੇ ਨੇ ਮੇਰੇ ਸਹਿਯੋਗੀ ਸਾਡੇ ਨਾਲ ਨਿਊਜ਼ ਰੂਮ ਤੋਂ ਜੁੜ ਚੁੱਕੇ ਨੇ, ਉਹਨਾਂ ਦਾ ਰੁਖ ਕਰਾਂਗੇ। ਜੀ ਹਰਪ੍ਰੀਤ, ਵਾਕਈ ਹੀ ਕਹਿੰਦੇ ਨੇ ਕਿ ਟੈਕਨੀਕ ਜਿਹੜੀ ਹੈ ਉਸ ਦਾ ਸਹੀ ਇਸਤੇਮਾਲ ਕੀਤਾ ਜਾਏ ਤਾਂ ਕੀ ਨਹੀਂ ਹੋ ਸਕਦਾ। ਸੋ ਕਿਤੇ ਨਾ ਕਿਤੇ ਚੋਣ ਕਮਿਸ਼ਨ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਸਹੂਲਤ ਦਿੱਤੀ ਜਾ ਰਹੀ ਹੈ ਲੋਕਾਂ ਨੂੰ, ਘਰ ਬੈਠ ਕੇ ਜਿਹੜਾ ਹੈ ਉਹ ਬੂਥ ਕਿਊ ਐਪ ਦੇ ਰਾਹੀਂ ਉਹ ਦੇਖ ਸਕਦੇ ਨੇ ਕਿ ਕਿੰਨੀ ਲੰਬੀ ਲਾਈਨ ਹੈ। ਸੋ ਤੁਹਾਡੇ ਤੋਂ ਸਮਝਣਾ ਚਾਹਾਂਗੇ ਕਿ ਆਖਰ ਇਹ ਐਪ ਹੈ ਕੀ?
ਜੀ ਮਨਪ੍ਰੀਤ, ਇੱਥੇ ਸਮਝੀਏ ਤਾਂ ਇਹ ਐਪ ਦਾ ਨਾਮ ਹੈ ਵੋਟਰਸ ਇਨ ਕਿਊ। ਤਾਂ ਕਿਊ ਦਾ ਆਪਣੇ ਆਪ ਦੇ ਵਿੱਚ ਅਰਥ ਹੈ ਕਤਾਰ ਹੁੰਦਾ ਹੈ। ਤਾਂ ਇੱਥੇ ਜਦ ਬੂਥ ਤੇ ਵੋਟ ਪਾਉਣ ਜਦ ਲੋਕ ਜਾਂਦੇ ਨੇ ਤੇ ਕਈ ਵਾਰ ਲੰਬੀਆਂ ਲਾਈਨਾਂ ਦੇਖ ਕੇ ਹੀ ਨਾ ਬਹੁਤ ਸਾਰੇ ਲੋਕ ਵਾਪਸ ਚਲੇ ਜਾਂਦੇ ਨੇ ਕਿ ਇੱਥੇ ਲਾਈਨ ਦੇ ਵਿੱਚ ਲੰਬਾ ਸਮਾਂ ਖੜਨਾ ਪੈਣਾ, ਇਹਦੇ ਨਾਲੋਂ ਤਾਂ ਵੋਟ ਹੀ ਨਾ ਪਾਈਏ, ਵਾਪਸ ਘਰ ਚਲੋ, ਫੇਰ ਆ ਜਾਂਗੇ ਤੇ ਫੇਰ ਕੋਈ ਆਉਂਦਾ ਨਹੀਂ। ਇਸੇ ਚੀਜ਼ ਨੂੰ ਘੱਟ ਕਰਨ ਦੇ ਲਈ ਹੀ ਇਸ ਐਪ ਨੂੰ ਬਣਾਇਆ ਗਿਆ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਐਪ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਹੈ ਤੇ ਕਿੱਦਾਂ ਇਹ ਐਪ ਚੱਲਦੀ ਹੈ। ਤੁਹਾਨੂੰ ਦੱਸ ਦਈਏ ਕਿ ਮੋਬਾਈਲ ਦੇ ਵਿੱਚ ਜਦ ਤੁਸੀਂ ਸਰਚ ਕਰੋਗੇ ਤਾਂ ਤੁਸੀਂ ਵੋਟਰਸ ਇਨ ਕਿਊ ਐਪ ਜੋ ਹੈ ਇਹਨੂੰ ਸਰਚ ਕਰੋਗੇ ਤੇ ਚੰਡੀਗੜ੍ਹ ਦੇ ਵਿੱਚ ਵੀ ਜਿਵੇਂ VOTING ਹੋ ਰਹੀ ਹੈ ਤੇ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ CVA ਇਸ ਐਪ ਨੂੰ ਨਾਂ ਦਿੱਤਾ ਗਿਆ। ਦੋਵੇਂ ਪਾਸੇ ਐਪ ਸੇਮ ਹੈ, ਬਸ ਨਾਮ ਅਲੱਗ-ਅਲੱਗ ਨੇ। ਸਭ ਤੋਂ ਪਹਿਲਾਂ ਤੁਸੀਂ ਇਸ ਐਪ ਨੂੰ ਜਦ ਮੋਬਾਈਲ 'ਚ ਡਾਊਨਲੋਡ ਕਰ ਲੈਣਾ ਆਪਣੇ ਪਲੇ ਸਟੋਰ ਜਾਂ ਫਿਰ ਐਪ ਸਟੋਰ ਤੋਂ ਜਾ ਕੇ, ਉਸ ਤੋਂ ਬਾਅਦ ਦੇ ਵਿੱਚ ਫਿਰ ਜਦ ਤੁਸੀਂ ਅੱਗੇ ਕਲਿੱਕ ਕਰੋਗੇ ਇੱਕ ਚੈੱਕ ਬਾਕਸ ਆਊਗਾ। ਕਲਿੱਕ ਕਰਦੇ ਹੀ ਉਸ ਤੋਂ ਬਾਅਦ ਤੁਸੀਂ ਆਪਣਾ ਨੰਬਰ ਐਂਟਰ ਕਰਨਾ, ਮੋਬਾਈਲ ਨੰਬਰ ਭਰ ਕੇ OTP ਪਾ ਦੋਗੇ ਤਾਂ ਫਿਰ ਉਸ ਤੋਂ ਬਾਅਦ ਅੱਗੇ ਤੁਹਾਡੇ ਕੋਲ ਆਪਸ਼ਨ ਆ ਜਾਣਾ ਕਿ ਚੈੱਕ ਸਟੇਟਸ ਦਾ ਕਰਕੇ। ਇਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਜੋ ਬੂਥ ਨੇ ਉਸ ਦਾ ਸਟੇਟਸ ਚੈੱਕ ਕਰ ਪਾਓਗੇ। ਫਿਰ ਜਦ ਇਸ ਆਪਸ਼ਨ ਤੇ ਤੁਸੀਂ ਅੱਗੇ ਫਾਰਵਰਡ ਜਾਓਗੇ ਤਾਂ ਤੁਹਾਡੇ ਕੋਲ ਦੋ ਬਾਕਸ ਆ ਜਾਣਗੇ, ਗ੍ਰੇ ਕਲਰ ਦੇ ਦੋ ਬਾਕਸ ਹੋਣਗੇ। ਪਹਿਲੇ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਆਪਣਾ ਜੋ ਏਰੀਆ, ਮੰਨ ਲਓ ਕੋਈ ਸੈਕਟਰ ਹੈ ਜਾਂ ਫਿਰ ਕੋਈ ਪਿੰਡ ਹੈ ਜਾਂ ਸ਼ਹਿਰ ਹੈ, ਉਸ ਨੂੰ ਸਿਲੈਕਟ ਕਰ ਲੈਣਾ। ਉਸ ਨੂੰ ਸਿਲੈਕਟ ਕਰਦੇ ਹੀ ਦੂਸਰੇ ਬਾਕਸ ਦੇ ਵਿੱਚ ਤੁਹਾਡੇ ਕੋਲ ਆਪਸ਼ਨਸ ਆ ਜਾਣਗੇ ਕਿ ਕਿਹੜੇ-ਕਿਹੜੇ ਤੁਹਾਡੇ ਆਸ-ਪਾਸ ਜੋ ਨੇ ਉਹ ਪੋਲਿੰਗ ਸਟੇਸ਼ਨਸ ਬਣੇ ਹੋਏ ਨੇ, ਕਿਉਂਕਿ ਅਸੀਂ ਜਾਣਦੇ ਹਾਂ ਕਿ ਕਿਸੇ ਸਕੂਲ ਦੇ ਵਿੱਚ ਜਾਂ ਫਿਰ ਕਿਸੇ ਹੋਰ ਹਾਲ ਦੇ ਵਿੱਚ ਇਸੇ ਤਰੀਕੇ ਦੇ ਨਾਲ ਇਸ ਤਰ੍ਹਾਂ ਪੋਲਿੰਗ ਸਟੇਸ਼ਨ ਨੂੰ ਬਣਾਇਆ ਜਾਂਦਾ। ਉਸ ਦੀ ਤੁਹਾਡੇ ਕੋਲ ਲਿਸਟ ਸਾਹਮਣੇ ਆ ਗਈ। ਫਿਰ ਉਸ ਨੂੰ ਸਿਲੈਕਟ ਕਰਦੇ ਹੀ ਜਦ ਤੁਸੀਂ ਅੱਗੇ ਕਲਿੱਕ ਕਰੋਗੇ ਤੁਹਾਡੇ ਕੋਲ ਪਤਾ ਲੱਗ ਜਾਏਗਾ ਕਿ ਆਖਰਕਾਰ ਕਿੰਨੇ ਲੋਕ ਕਤਾਰ ਦੇ ਵਿੱਚ
ਬਿਲਕੁਲ ਹਰਪ੍ਰੀਤ, ਇੱਕ ਵਾਰੀ ਆਪਣੇ ਦਰਸ਼ਕਾਂ ਦੇ ਲਈ ਅਸੀਂ ਜਾਨਣਾ ਚਾਹਾਂਗੇ ਕਿ ਜੇ ਤੁਸੀਂ ਡੈਮੋ ਦੇ ਸਕੋ ਤਾਂ ਕਿਸ ਤਰ੍ਹਾਂ ਦੇ ਨਾਲ ਇਹ ਐਪ ਕੰਮ ਕਰਦੀ ਹੈ, ਇਹ ਵੀ ਜਾਨਣਾ ਚਾਹਾਂਗੇ। ਅਜਿਹਾ ਤੇ ਨਹੀਂ ਹੈ ਕਿ ਓਵਰਲੋਡਿੰਗ ਕਈ ਵਾਰੀ ਹੋ ਜਾਂਦੀ ਹੈ ਔਰ ਵੈਬਸਾਈਟਸ, ਐਪਸ ਜਿਹੜੀਆਂ ਨੇ ਉਹ ਕੰਮ ਨਹੀਂ ਕਰਦੀਆਂ ਜਾਂ ਐਰਰ ਉਹਨਾਂ ਦੇ ਵਿੱਚ ਆ ਜਾਂਦਾ, ਅਜਿਹਾ ਤੇ ਨਹੀਂ ਹੋ ਪਾ ਰਿਹਾ?
ਪਰ ਮਨਪ੍ਰੀਤ, ਇੱਥੇ ਸਮਝੀਏ ਨਾ, ਕਿਉਂਕਿ ਐਪ ਤੇ ਲੋਡ ਓਨਾ ਜ਼ਿਆਦਾ ਨਹੀਂ ਹੈ ਹਜੇ, ਕਿਉਂਕਿ ਬਹੁਤ ਸਾਰੇ ਲੋਕ ਜੋ ਨੇ ਉਹਨਾਂ ਨੂੰ ਅਜੇ ਐਪ ਬਾਰੇ ਪਤਾ ਨਹੀਂ, ਅਜੇ ਜਾਗਰੂਕ ਹੋ ਰਹੇ ਨੇ। ਬਾਕੀ ਐਪ ਇਸ ਤਰੀਕੇ ਦੇ ਨਾਲ ਵਿਕਸਿਤ ਕੀਤੀ ਗਈ ਹੈ ਕਿ ਇਸ ਤੇ ਦਿੱਕਤ ਨਾ ਆਵੇ, ਕਿਉਂਕਿ ਅੱਜ ਅੱਜ ਦੇ ਲਈ ਇਹ ਐਪ ਨੇ ਕੰਮ ਕਰਨਾ ਹੈ। ਸਵੇਰੇ 7 ਵਜੇ ਤੋਂ ਲੈ ਕੇ ਐਪ ਦੀ ਵਰਕਿੰਗ ਸ਼ੁਰੂ ਹੋ ਚੁੱਕੀ ਹੈ, ਸ਼ਾਮ ਲਗਭਗ 6 ਵਜੇ ਦੇ ਕਰੀਬ ਇਸ ਐਪ ਨੇ ਚੱਲਣਾ, ਉਦੋਂ ਤੱਕ ਬੰਦ ਹੋ ਜਾਏਗੀ। ਹੁਣ ਤੁਹਾਨੂੰ ਮੈਂ ਪ੍ਰੋਸੈਸ ਵੀ ਸਮਝਾ ਦਿੰਦਾ ਕਿ ਆਖਰਕਾਰ ਚੱਲਣੀ ਕਿਵੇਂ ਹੈ। ਹੁਣ ਐਪ ਦੇ ਵਿੱਚ ਡਾਟਾ ਅਪਡੇਟ ਭਲਾ ਕਿੱਥੋਂ ਹੋ ਰਿਹਾ? ਤਾਂ BLO ਜੋ ਨੇ ਉੱਥੇ, ਉਹਨਾਂ ਨੇ ਜਾਣਕਾਰੀ ਅਪਡੇਟ ਕਰਨੀ ਹੈ। ਤਾਂ ਇੱਥੇ ਤੁਹਾਨੂੰ ਕਹਿ ਰਹੀ ਹੈ, ਬੂਥ ਲੈਵਲ ਜੋ ਆਫੀਸਰ ਹੁੰਦੇ ਨੇ, ਉਹਨਾਂ ਨੇ ਹਰ ਅੱਧੇ ਘੰਟੇ ਤੋਂ ਘੰਟੇ ਦੇ ਵਿੱਚ ਇਸ ਦੇ ਉੱਤੇ ਜਾਣਕਾਰੀ ਅਪਡੇਟ ਕਰਨੀ ਹੈ ਕਿ ਆਖਰਕਾਰ ਦੇਖਣਗੇ ਕਿੰਨੇ ਕੁ ਲੋਕ ਲਾਈਨ ਦੇ ਵਿੱਚ ਲੱਗੇ ਹੋਏ ਨੇ, ਉਸੇ ਅਕੋਰਡਿੰਗ ਉਹਨਾਂ ਨੇ ਜਾ ਕੇ ਉੱਥੇ ਅਪਡੇਟ ਕਰ ਦੇਣਾ ਕਿ ਫੋਰ ਐਗਜ਼ਾਮਪਲ ਮੰਨ ਲਓ ਕਿ ਜਿਵੇਂ 10 ਲੋਕ ਲਾਈਨ ਦੇ ਵਿੱਚ ਨੇ, ਤਾਂ ਉਹਨਾਂ ਨੇ ਕਹਿ ਦੇਣਾ ਕਿ 10 ਲੋਕ ਲਾਈਨ ਦੇ ਵਿੱਚ, ਤੇ ਇੱਕ ਐਕਸਪੈਕਟਡ ਟਾਈਮ ਵੀ ਤੁਹਾਨੂੰ ਪਤਾ ਲੱਗ ਜਾਣਾ। ਮੰਨ ਲਓ ਜੇ 10 ਲੋਕ ਨੇ ਤਾਂ ਉਹਨਾਂ ਨੂੰ ਵੋਟ ਪਾਉਣ ਦੇ ਵਿੱਚ ਹੱਦ ਜੇ 15 ਕੁ ਮਿੰਟ ਦਾ ਜਾਂ 20 ਕੁ ਮਿੰਟ ਦਾ ਸਮਾਂ ਮੰਨਿਆ, ਤਾਂ ਉਸੇ ਹਿਸਾਬ ਸਿਰ ਤੁਹਾਡਾ ਵੇਟਿੰਗ ਟਾਈਮ 20 ਮਿੰਟ ਜਾਂ ਫਿਰ ਐਕਸਪੈਕਟਡ ਟਾਈਮ ਟੂ ਵੋਟ ਤੁਹਾਡਾ ਇਸ ਤਰੀਕੇ ਦੇ ਨਾਲ ਸ਼ੋਅ ਕਰ ਜਾਣਾ, ਜਿਸ ਦੇ ਨਾਲ ਕਿ ਤੁਹਾਨੂੰ ਪਤਾ ਲੱਗੇਗਾ ਕਿ ਆਖਰਕਾਰ ਕਦੋਂ ਤੁਸੀਂ ਵੋਟ ਪਾ ਪਾਓਗੇ ਤੇ ਕਿਹੜਾ ਤੁਹਾਡਾ ਜਿਹੜਾ ਪੋਲਿੰਗ ਸਟੇਸ਼ਨ ਆ ਉੱਥੇ ਜਾਣਾ ਹੈ ਤੁਸੀਂ ਨੇ ਤੇ ਕਿੱਥੇ ਘੱਟ ਹੈ। ਇਸ ਤਰੀਕੇ ਨਾਲ ਵੀ ਤੁਹਾਨੂੰ ਸਭ ਜਾਣਕਾਰੀ ਨਾਲੋਂ ਨਾਲ ਮਿਲੀ ਜਾਣੀ ਹੈ ਇਸ ਐਪ ਦੇ ਥਰੂ। ਹਾਲਾਂਕਿ ਦੱਸ ਦਈਏ ਕਿ ਇਹ ਐਪ ਜਿੱਥੇ ਹਰਿਆਣਾ ਦੇ ਵਿੱਚ ਇਸ ਲਈ ਬਣਾਈ ਗਈ ਖਾਸ ਤੌਰ ਦੇ ਉੱਤੇ ਕਿ ਪਿਛਲੀ ਵਾਰ ਜੋ 70% ਪੋਲਿੰਗ ਹੋਈ ਸੀ, 70% VOTING ਹੋਈ, ਉਸ ਨੂੰ 75% ਕਰਨ ਦਾ ਟੀਚਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜੋ ਵੋਟ ਪਾਉਂਦੇ ਹੀ ਨਹੀਂ ਨੇ, ਇਸ ਲਈ ਇਸ ਐਪ ਨੂੰ ਬਣਾਇਆ ਗਿਆ ਮਨਪ੍ਰੀਤ, ਕਿਉਂਕਿ ਲੋਕ ਜੋ ਨੇ, ਇੱਕ ਤਾਂ ਗਰਮੀ ਦੇ ਕਰਕੇ ਇਨਸਾਨ ਅਕਸਰ, ਕਿਉਂਕਿ ਹੋਰਾਂ ਨੂੰ ਪੁੱਛਦੇ ਅਸੀਂ ਦੇਖੇ ਸੀ ਲੋਕ ਕਿ ਉਹਨਾਂ ਨੇ ਜਾ ਕੇ ਕਿਸੇ ਨੂੰ ਪੁੱਛਣਾ ਕਿ ਕਿੰਨੀ ਕੁ ਭੀੜ ਹੈ ਜਾਂ ਫਿਰ ਕਿੰਨੇ ਲੋਕ ਆ ਗਏ, ਚਲੋ ਬਾਅਦ ਦੇ ਵਿੱਚ ਚੱਲਾਂਗੇ, ਜਾਂ ਇਸੇ ਤਰ੍ਹਾਂ ਟਾਲ ਮਟੋਲ ਕਰਦੇ ਸਮਾਂ ਬਾਅਦ ਚ ਹੋ ਜਾਣਾ ਸ਼ਾਮ ਨੂੰ ਤੇ ਲੋਕ ਵੋਟ ਨਹੀਂ ਸੀ ਪਾਉਂਦੇ।
ਜੀ।
ਹੁਣ ਐਪ ਜਦੋਂ ਹੈ, ਆਧੁਨਿਕ ਸਮਾਂ ਹੈ, ਤਾਂ ਇਸ ਨੂੰ ਵਿਕਸਿਤ ਕੀਤਾ ਗਿਆ ਤੇ ਇਸ ਨੂੰ ਇਲੈਕਸ਼ਨ ਕਮਿਸ਼ਨ ਨੇ ਮਨਜ਼ੂਰੀ ਦਿੱਤੀ ਹੈ ਐਪ ਨੂੰ, ਤੇ ਇਸੇ ਤਰੀਕੇ ਦੇ ਨਾਲ ਵੱਖ-ਵੱਖ ਹਿੱਸਿਆਂ 'ਚ ਦੇਸ਼ ਦੇ ਇਸ ਐਪ ਨੂੰ ਵਰਤਿਆ ਵੀ ਜਾ ਰਿਹਾ ਤੇ ਖਾਸ ਤੌਰ ਦੇ ਉੱਤੇ ਹਰਿਆਣਾ ਦੇ ਵਿੱਚ ਇਸ ਵਾਰ ਇਸ ਦਾ ਉਪਯੋਗ ਕੀਤਾ ਜਾ ਰਿਹਾ। ਹਾਲਾਂਕਿ ਇੱਥੇ ਗੱਲ ਕਰ ਲਈਏ ਤਾਂ ਅਨੁਰਾਗ ਜੋ ਨੇ, ਇੱਥੇ ਗੱਲ ਕਰੀਏ ਚੀਫ ਇਲੈਕਸ਼ਨ ਆਫੀਸਰ ਜੋ ਨੇ ਹਰਿਆਣਾ ਦੇ ਵਿੱਚ ਅਨੁਰਾਗ ਅਗਰਵਾਲ, ਉਹਨਾਂ ਨੇ ਇਸ ਐਪ ਦੇ ਥਰੂ ਜਾਣਕਾਰੀ ਦਿੱਤੀ ਸੀ ਕਿ ਕਿਸ ਤਰੀਕੇ ਦੇ ਨਾਲ ਐਪ ਦੀ ਵਰਕਿੰਗ ਚੱਲਣ ਵਾਲੀ ਹੈ, ਕਿਵੇਂ ਇਸ ਐਪ ਦੇ ਨਾਲ ਹਰਿਆਣਾ 'ਚ ਲੋਕਾਂ ਨੂੰ ਮਦਦ ਮਿਲਣ ਵਾਲੀ ਹੈ, ਉਸੇ ਦੇ ਥਰੂ ਜਾਣਾ। ਇੱਕ ਵਾਰ ਤੁਹਾਨੂੰ ਮੁੜ ਦੁਹਰਾ ਦਿੰਦੇ ਆ ਕਿ ਆਖਰਕਾਰ ਕਿਵੇਂ ਐਪ ਨੇ ਵਰਕ ਕਰਨਾ। ਤੁਸੀਂ ਆਪਣੇ ਮੋਬਾਈਲ ਦੇ ਵਿੱਚ ਜਾ ਕੇ ਐਪ ਨੂੰ ਡਾਊਨਲੋਡ ਕਰੋਗੇ। ਡਾਊਨਲੋਡ ਕਰਦੇ ਹੀ ਉਸ ਤੋਂ ਬਾਅਦ ਚ ਤੁਹਾਡਾ ਮੋਬਾਈਲ ਨੰਬਰ ਐਂਟਰ ਕਰਕੇ ਅੱਗੇ ਤੁਹਾਡੇ ਕੋਲ ਸਰਚ ਦਾ ਆਪਸ਼ਨ ਆਏਗਾ, ਜਿਸ ਤੇ ਤੁਸੀਂ ਸਟੇਟਸ ਤੇ ਕਲਿੱਕ ਕਰਦੇ ਹੀ ਆਪਣੀ ਡਿਟੇਲਸ ਫਿਲ ਕਰੋਗੇ, ਕਿਹੜਾ ਏਰੀਆ, ਕਿਹੜਾ ਪੋਲਿੰਗ ਬੂਥ ਹੈ, ਸਿਲੈਕਟ ਕਰਦੇ ਹੀ ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਕੋਲ ਇਨਫੋਰਮੇਸ਼ਨ ਆ ਜਾਏਗੀ ਕਿ ਆਖਰਕਾਰ ਕਿੰਨੀ ਲਾਈਨ ਦੇ ਵਿੱਚ ਉਦੋਂ ਭੀੜ ਲੱਗੀ ਹੋਈ ਹੈ, ਕਿੰਨੇ ਲੋਕ ਜ਼ਿਆਦਾ ਨੇ ਤੇ ਤੁਸੀਂ ਕਦ ਵੋਟ ਪਾਉਣ ਜਾ ਸਕਦੇ ਹੋ। ਇਸ ਲਈ ਜੇਕਰ ਤੁਸੀਂ ਮੰਨ ਲਓ ਹੁਣ ਚੈੱਕ ਕੀਤਾ ਭੀੜ ਜ਼ਿਆਦਾ ਹੈ, ਥੋੜੀ ਦੇਰ ਬਾਅਦ ਚੈੱਕ ਕਰਕੇ ਦੇਖ ਲਓ, ਜਿਵੇਂ ਭੀੜ ਘੱਟ ਹੋਈ ਤਾਂ ਤੁਸੀਂ ਤੁਰੰਤ ਪਹੁੰਚ ਕੇ ਉੱਥੇ ਘੱਟ ਸਮੇਂ 'ਚ ਵੋਟ ਪਾ ਕੇ ਤੁਰੰਤ ਫ੍ਰੀ ਹੋ ਸਕਦੇ ਹੋ। ਇਹ ਇੱਕ ਬਿਹਤਰ ਆਪਸ਼ਨ ਕਿਹਾ ਜਾ ਸਕਦਾ ਹੈ।
बिल्कुल हरप्रीत, ये अच्छा जो है कहा जा सकता है कदम प्रशासन की ओर से उठाया गया है, क्योंकि गर्मी को देखते हुए जहां वोटिंग प्रतिशत कम रहता है और इसी को बढ़ाने के लिए प्रशासन की ओर से इस App को लॉन्च किया गया ताकि लोगों को किसी तरह की कोई दिक्कत परेशानी ना हो और घर पर बैठकर ही वो जो है ये चेक कर सकते हैं कि कितनी लंबी कतार है और कितनी देर के बाद उनका नंबर आएगा। फिलहाल हरप्रीत, बहुत शुक्रिया तमाम जानकारी के लिए।